ਕਿਸ ਵਾਸਤੇ 108 ਨਹੀਂ ਆ ਰਹੀ ਐ ਐਂਬੂਲੈਂਸ ਨਹੀਂ ਸਰ ਇੱਕ 20 ਵਾਰ ਵੀ 10 ਵਾਰ ਫੋਨ ਕਰਤਾ ਘਟੋ ਘਟ ਇੱਕ ਵਾਰ ਵੀ ਫੋਨ ਨਹੀਂ ਚੱਕਿਆ ਗਿਆ ਐਂਬੂਲੈਂਸ ਨੇ ਅੱਛਾ ਘਟੋ ਘਟ ਅੱਧਾ ਘੰਟਾ ਉਰੇ ਆਏ ਨੂੰ ਹੋ ਗਿਆ ਸਾਨੂੰ ਅੰਮਦਰੋਂ ਪਰਚੀ ਵੀ ਕਟਾ ਲਈ ਐਂਬੂਲੈਂਸ ਨਹੀਂ ਆਈ ਸਾਡੇ ਕੋਲ ਐਂਬੂਲੈਂਸਾ ਦੋ ਖੜੀਆਂ ਨਹੀਂ ਸਰ ਸਾਡੇ ਕੋਲ ਇੱਕ 20 ਨਹੀਂ ਪ੍ਰੈਜ਼ੈਂਟ ਹੈਗੀ ਡਰਾਈਵਰ ਇੱਕ ਵੀ ਪ੍ਰੈਜ਼ੈਂਟ ਨਹੀਂ ਹੈਗਾ ਸਾਡੇ ਕੋਲ ਨਹੀਂ ਫਿਰ ਕੀ ਫਾਇਦਾ ਇਹ ਐਂਬੂਲੈਂਸ ਦਾ ਕੋਈ ਫਾਇਦਾ ਨਹੀਂ ਸਰ ਸਾਨੂੰ ਕੋਈ ਫਾਇਦਾ ਨਹੀਂ ਐਕਸੀਡੈਂਟ ਹੋਇਆ ਉਹ ਉਹ ਉਧਰੋਂ ਆ ਰਹੀ ਸੀ ਤੁਸੀਂ ਕਿੱਧਰੋਂ ਆ ਰਹੇ ਸੀ ਮੈਂ ਬੜਾ ਗਰੋਂ ਆ ਰਹੇ ਉਹ ਓਏ ਦੂ ਮਾਰੇ ਸੀ ਅੱਛਾ ਹਾਂ ਅਮਰੇ ਸਾਹਮਣੇ ਹੋਇਆ ਇਹ ਤਾਂ ਹਾਂ ਉਸੇ ਹਾਸੇ ਦਾ ਕਾਰਨ ਵੀ ਆ ਮੇਨ ਕੀ ਲੱਗਦਾ ਤੁਹਾਨੂੰ ਕਿ ਐਕਸੀਡੈਂਟ ਕਿਵੇਂ ਹੋਇਆ ਅਕਸਰ ਸਾਹਮਣੇ ਨਹੀਂ ਰਹਾ ਗਿਆ ਜਬੇ ਚਲੇ ਗਏ ਹਾਂ ਕੋਈ ਨੀਂਦ ਨੂੰ ਉਦਾਸੀ ਸੀ ਕਿ ਕਿਉਂ ਨਹੀਂ ਨਹੀਂ ਅੱਖਾਂ ਸਾਹਮਣੇ ਨਹੀਂ ਰਹਾ ਗਿਆ ਹੂੰ ਤੁਹਾਡੇ ਨਾਲ ਕੋਈ ਸੀ ਮਮ ਜੀ ਹੋਵਾ ਕਿੱਛ ਤੁਸੀਂ ਨਾ ਕੋੜਾ ਹਿੱਟ ਤੋਂ ਕਿੱਧਰ ਜਾ ਰਹੇ ਸੀ ਮੈਂ ਫੋਕਲ ਪੁਆਇੰਟ ਜਾ ਰਿਹਾ ਸੀ ਫੋਕਲ ਪੁਆਇੰਟ ਕੰਮ ਕਰਦੇ ਉੱਥੇ ਹਾਂ ਫੋਕਲ ਪੁਆਇੰਟ ਜਾ ਰਹੇ ਤੁਸੀਂ ਉਹ ਉਧਰ ਫੋਕਲ ਪੁਆਇੰਟ ਕੋਣੀ ਆ ਰਹੇ ਸੀ ਫੋਕਲ ਪੁਆਇੰਟ ਕੋਣੀ ਆ ਰਹੇ ਸੀ ਮੈਂ ਮੈਂ ਨੂੰ ਸੱਟ ਨਹੀਂ ਆ ਰਹੀ ਬਾਬੀ ਅੱਛਾ ਇੱਥੇ ਜਮਾ ਦੇ 90 ਛੱਡਣਾ 90 ਛੱਡਣਾ ਕਕਰਾਲੇ ਤੁਸੀਂ ਕਕਰਾਲੇ ਰਹਿੰਨਾਂ ਲੇ ਕਕਰਾਲੇ ਦੇ ਨੇ ਜੀ ਅੱਛਾ ਇਹ ਮੈਂ ਆ ਰਿਹਾ ਸੀਗਾ ਜੀ ਕੰਮ ਤੋਂ ਆ ਰਿਹਾ ਸੀਗਾ ਹਾਂ ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ ਅੱਛਾ ਤੇ ਦੋ ਨਾਪੇ ਕਨੇ ਆ ਰਹੇ ਸੀ ਦੋ ਭਵਾਨੀ ਲੜਕਣੇ ਆ ਰਹੇ ਸੀ ਅੱਛਾ ਤੇ ਨਾਪੇ ਵਾਲਿਆਂ ਦਾ ਫੈਕਟਰੀ ਇਹ ਜ਼ਿਆਦਾ ਸੀਰੀਅਸ ਨੇ ਚਾਹ ਹਾਂ ਤੇ ਜਿਹਦੇ ਇਕ ਤੋਂ ਆ ਰਹੇ ਸੀ ਨਾਪੇ ਕਨੇ ਇਹ ਥੋੜਾ ਜਿਹਾ ਟੂਰ ਹਾਂ ਇਹ ਓਵਰਟੇਕ ਕਰਦੇ ਤੇ ਇੱਕ ਨੀਚੇ ਗਿਰਿਆ ਆ ਇੱਕ ਨੀਚੇ ਕਰ ਗਿਆ ਤੇ ਇੱਕ ਜਿਆਦਾ ਸੀਰੀਅਸ ਜੀ ਗਮਜੋਗੀ ਕਾਤਮੀ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ ਇਹ ਫੈਕਟਰੀ ਵਾਲੇ ਮੁੰਡੇ ਨੇ ਉਹਦੇ ਫੈਕਟਰੀ ਚ ਕੰਮ ਕਰਦੇ ਨੇ ਮੁੰਡੇ ਸੀਰੀਅਸ ਲਗਾ ਰਹੇ ਕਿੱਥੇ ਰਹਿੰਦੇ ਨੇ ਇਹ ਬੰਦੇ ਰਹਿੰਦੇ ਨੇ ਕਿਹੜਾ ਪਤਾ ਕੋਣ ਆਪਾਂ ਨੇ ਤਾਂ ਚੱਕ ਦੇ ਇਧਰੋਂ ਪੁੱਛ ਸਕਦਾ ਅੱਛਾ ਹਾਂਜੀ ਜੀ ਦੋ ਸਰਦਾਰ ਦੇ ਉਹ ਐਂਡ ਹੈਂਡਲ ਦੇ ਐਂਡਲ ਵਿੱਚ ਵੱਜੇ ਅੱਛਾ ਉਹ ਲੈ ਤੇ ਜੀ ਉਹ ਤੋਂ ਉੱਤਰ ਗਏ ਬਾਅਦ ਅੱਛਾ ਉਹ ਨੀਚੇ ਕਰਕੇ ਇੱਕ ਇੱਕ ਮੁੰਡਾ ਬੁਰਤ ਕੇ ਅੱਛਾ ਦੋ ਜਾਣੇ ਸੀ ਉਹ ਵੀ ਜਿਹੜੇ ਦੂਜੇ ਟੱਕਰ ਹੋਈ ਉਹ ਵੀ ਦੋ ਜਾਣੇ ਨੇ ਹਾਂ ਉਹ ਦੋ ਜਾਣੇ ਦੇ ਇੱਕ ਕਟਰਾਣੇ ਦੇ ਦੀ ਅੱਛਾ ਲੇਡੀਜ਼ ਦੇ ਇੱਕ ਮੁੰਡਾ ਅੱਛਾ ਸਰ ਇਦਾਂ ਜਾਣ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਣ ਲੱਗਣ ਬਚ ਕਰੇ ਜਿਵੇਂ ਟੱਕਰ ਲੱਗੀ ਇੱਕ ਦੂਜੇ ਦੇ ਇੱਕ ਨੀਚੇ ਗਿਰ ਗਿਆ ਇੱਕ ਕੰਪਨੀ ਦੇ ਲੱਗੇ ਆ ਜਿਹੜਾ ਨੀਚੇ ਕਰਨ ਵਾਲਾ ਉਹਦਾ ਧੜਕਣਾ ਗੱਲੀ ਟੱਪਿਆ ਅੱਛਾ ਹਾਂਜੀ ਤਾਂ ਕਹਿੰਦੇ ਉੱਥੇ ਨੇ ਭਈਓ ਇਹ ਫੈਕਟਰੀ ਵਾਲੇ ਮੁੰਡੇ ਨੇ ਜੀ 7 ਵਜੇ ਜਿਹੜੇ ਜਾਂਦੇ ਨੇ 5 ਵਜੇ ਸਵੇਰੇ ਡਿਊਟੀ ਤੇ ਸਾਡੀ ਸ਼ਿਫਟ ਦੇ ਐਂਡ ਦੇ ਟਾਈਮ ਤੇ ਦੀ ਸ਼ਿਫਟੀ ਤੋਂ ਕਰਿਆਰ ਵਾਪਸ ਆ ਰਹੇ ਸੀ ਸਾਨੂੰ ਜਦੋਂ ਮੈਂ ਦੇਖਿਆ ਅਗੇ ਤਾਂ ਮੁੱਖ ਦੇ ਐਕਸੀਡੈਂਟ ਹੋਇਆ ਪਿਆ ਦੂਗਾ ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ ਸਾਡੀ ਕੰਪਨੀ ਦੇ ਦੀਗੇ ਦੋਨੇ ਮੁੰਡੇ ਸੁਭਰਾਜ ਆਟੋਮੋਟਿਵ ਦੇ ਨਾਂ ਬਦੇ ਦੀਗੇ ਮੁੰਡੇ ਡਿਊਟ ਡਿਊਟੀ ਜਾ ਰਹੇ ਸੀ ਦੀ ਕੰਪਨੀ ਦੇ ਜਾਂਦੇ ਹੋਏ ਐਕਸੀਡੈਂਟ ਹੋ ਗਿਆ ਉੱਥੇ ਨਾ ਮੋਕੇ ਤੇ ਕੋਈ ਐਂਬੂਲੈਂਸ ਪਹੁੰਚੀ ਐ ਸਿਰਫ 112 ਨੰਬਰ ਦੀ ਗੱਡੀ ਪਹੁੰਚੀ ਐ ਹਸਪੀਟਲ ਲੈ ਕੇ ਆਏ ਆ ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ ਮੋਕੇ ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਜੀ ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣੂਰੇ ਮੌਜੂਦ ਨਹੀਂ ਹੈ 108 ਨੰਬਰ ਦੀ ਨਾਉਣ ਬਥੇਰੀ ਵਾਰ ਫੋਨ ਕਰਾਂ ਕਿਸੇ ਨੇ ਫੋਨ ਨਹੀਂ ਚੁੱਕਿਆ ਹੈ ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਮੁੰਡਿਆਂ ਦੇ ਬਹੁਤ ਜ਼ਿਆਦਾ ਬੁਢੇ ਹਾਲਾਤ ਸੀ ਕਿਵੇਂ ਹੋਇਆ ਹੈਡ ਇੰਜਰੀ ਹੈ ਮੋਟਰਸਾਈਕਲ ਲੱਗੇ ਨੇ ਜੀ ਆਪਸੇ ਢੇਰਤ ਹੋਈ ਹੈ ਇੱਕ ਉੱਪਰ ਵੀ ਗਰੇ ਬਰਜੇ ਤੋ ਇਹ ਨਹੀਂ ਸਰ ਪਤਾ ਡੈਫੀਨੇਟਲੀ ਕਿਉਂਕਿ ਮੇਰੇ ਜਦੋਂ ਹੁੰਦਾ ਹੋਇਆ ଥିਗਾ ਉਦੋਂ ਐਕਸੀਡੈਂਟ ਹੋਇਆ ਪਿਆ ਤੁਹਾਨੂੰ ਇਹ ਮੁੰਡਿਆਂ ਦਾ ਨਾਮ ਕੀ ਹੈ ਇੱਕ ਮੁੰਡਾ ਜੀ ਗੁਰਵੀਰ ਆ ਪਾਲੀਆ ਤੁਮੈਂ ਇੱਕ ਮੁੰਡਾ ਨਵਾਂ ਹੀ ਆਇਆ ଥିਗਾ ਸਾਡੇ ਇੰਚਾਰਜ ਉੱਥੇ ਮੁੰਡਾ ਵਿਵੇਕ ਜੀ ਜਿਹੜੀ ਦੂਜੀ ਨ ਮੋਟਰਸਾਈਕਲ ਵਾਲੇ ਉਹ ਉਹ ਕਿੱਥੇ ਜਾਣੇ ਸੀ ਹੋ ਸਰ ਦੋ ਆਏ ਨੇ ਹਲੇ ਤੱਕ ਵੀ ਦੋ ਜਿਹੜੇ ਆਏ ਸੀਗੇ ਕੀ ਐਕਸੀਡੈਂਟ ਅੰਮ੍ਰੇ ਸਾਹਮਣੇ ਹੋਇਆ ਜੇ ਕਿਸ ਤਰ੍ਹਾਂ ਇਹ ਸਰ ਇੰਨਾ ਨਹੀਂ ਪਤਾ ਜੀ ਮੌਕੇ ਤੇ ਹੋਇਆ ਪਿਆ ਜਦੋਂ ਮੈਂ ਪਹੁੰਚਿਆ ਕਿਸ ਤਰ੍ਹਾਂ ਮਨ ਮਨ ਜੀ ਕਹਿੰਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ ਜਿਵੇਂ ਉਹ ਜਿਹੜੀ ਹਾਈਟ ਬਹੁਤ ਘੱਟ ਆ ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ ਹਾਂ ਜੀ ਸਰ ਜਾਲੀ ਦਾ ਕਵਰ ਹੋਣੀ ਚਾਹੀਦੀ ਹੈ ਜੀ ਜਿਆਦਾ ਤੋਂ ਜਿਆਦਾ ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ ਉਹ ਜਾਲੀ ਥੋੜੀ ਹੋਰ ਕ੍ਰੋਸ ਹੋਣੀ ਚਾਹੀਦੀ ਹੈ 2.5 ਫ ਕਿੰਨੇ ਜਣੇ ਆਏ ਜਰੂਰ ਚਾਰ ਜਣੇ ਜਿਹੜਾ ਆਏ ਸੀ ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਟ੍ਰਾਂਫਰ ਕਰਿਆ ਮੈਡੀ ਹੈਜਿੰਗਰੀ ਸੀ ਤੇ ਦੋ ਹਜੇ ਇਥੇ ਅੰਡਰ ਕਿਡ ਨੇ ਤੇ ਉਹ ਕਿਵੇਂ ਪਤਲ ਕੇ ਸ਼ਾਇਦ ਬਾਈਕ ਕਾਲੀਜਨ ਹੈ ਜੋ ਦੱਸ ਰਹੀ ਸੀ ਕਿੰਨੇ ਟੋਟਲ ਜਣੇ ਨੇ ਜੀ ਫੋਰ ਜਣੇ ਸਾਰੀ ਰੈਫਰ ਕਰਦੇ ਦੋ ਰੈਫਰਡ ਹੈ ਦੋ ਹਜੇ ਇਥੇ ਐਕਚੁਅਲੀ ਦੋ ਅੰਡਰ ਮੀ ਇ ਉਹਨਾਂ ਦੇ ਕਿਵੇਂ ਹਾਲਾ ਹਾਂ ਜੀ ਫਿਲਹਾਲ ਸਟੇਬਲ ਹੈ ਬਾਕੀ ਐਕਸ ਰੇਜ਼ ਵਗੈਰਾ ਕਰਾਂਗੇ ਜਿਹੜੇ ਰੈਫਰ ਕੀਤੇ ਨੇ ਉਸ ਉਹਨਾਂ ਦੀ ਕੰਡੀਸ਼ਨ ਕਿਹੋ ਜਿਹੀ ਹੈ ਉਹਨਾਂ ਦੇ ਹੈਡਿੰਗ ਦੇ ਨੇ ਥੋੜੇ ਦੇਖੀਏ ਉਹ ਦੋਵਾਂ ਨੇ ਹਾਂ ਜੀ ਤਿੰਨ ਜਣੇ ਨੇ ਜਿਹੜੇ ਰੈਫਰ ਕੀਤੇ ਦੋ ਨੇ ਉਹ ਦੋਨਾਂ ਦੇ ਆ ਗਏ ਜੀ ਉਹਨਾਂ ਦੇ ਆ ਗਏ ਇਹ 108 ਦੇ ਤੁਸੀਂ ਕੌਣ ਹੋ ਹਾਂਜੀ ਹਾਂਜੀ ਸੁਖਮੀਰ ਸਿੰਘ ਐਮਟੀ ਤੁਸੀਂ ਇੰਨੇ ਲੇਟ ਕਿਉਂ ਆਏ ਇਹਨਾਂ ਨੇ ਇੱਕ ਅੱਧਾ ਪੌਣਾ ਘੰਟਾ ਹੋ ਗਿਆ ਨਾਬੇ ਵਾਲੀ 108 ਕਿੱਥੇ ਆ ਸਹੀ ਠੀਕ ਸਾਨੂੰ ਨਾਬੇ ਵਾਲੀ ਤਾਂ ਉਰੇ ਹੋਣੀ ਚਾਹੀਦੀ ਸੰਨ ਤਾਂ ਪਤਾ ਨਹੀਂ ਕਿ ਕਿੱਥੇ ਤੁਸੀਂ ਕਿੱਥੋਂ ਆਏ ਸੀ ਅਸੀਂ ਚੰਨੋ ਤੋਂ ਅੱਛਾ ਚੰਨੋ ਤੋਂ ਤੇ ਤੁਹਾਨੂੰ ਟਾਈਮ ਟੈ ਲੱਗਦਾ ਭਾਜੀ ਤਕਰੀਬਨ 15-20 ਮਿੰਟ ਲੱਗੇ ਜਾਂਦੇ ਨੇ ਤੇ ਨਾਬੇ ਐਂਬੂਲੈਂਸਾਂ ਦਾ ਕੀ ਹਾਲਾਤ ਹੈ ਇਹਦੇ ਬਾਰੇ ਨੂੰ ਪਤਾ ਜੀ ਇਹ ਤਾਂ ਪ੍ਰਸ਼ਾਸਨਿਕ ਜਾਂ ਦਫ਼ਤਰੀ ਦਾ ਸਵਾਲ ਹੈ ਕਿ ਤੁਹਾਨੂੰ ਇੰਨਾ ਟਾਈਮ ਲੱਗ ਗਿਆ ਉਹਨੂੰ ਜੇ ਕਿਸੇ ਦੀ ਜਾਨ ਵੀ ਪਾਸ ਸਕਦੀ ਆ ਹੁਣ ਪ੍ਰਾਈਵੇਟ ਗੱਡੀਆਂ ਚ ਲੈ ਕੇ ਗਏ ਨੇ ਕੋਈ ਸਾਨੂੰ ਜਦੋਂ ਜੋਬ ਪੈਂਦੀ ਆ ਅਸੀਂ ਪਹਿਲਾਂ ਕਹਿ ਕੇ ਚੱਲਦੇ ਆ ਵੀ ਸਾਨੂੰ 15 ਜਾਂ 20 ਮਿੰਟ ਲੱਗਣਗੇ ਹਾਂ ਫਿਰ ਜਦੋਂ ਕੋਈ ਤੁਹਾਨੂੰ ਇੰਡੀਕੇਸ਼ਨ ਹੁੰਦੀ ਫੋਨ ਕਿਉਂਕਿ ਫਿਰ ਉੱਦੋਂ ਵੱਧ ਵੀ ਦੱਸਣਾ ਪੈਂਦਾ ਜੀ ਟਾਈਮ ਕਿਉਂਕਿ ਰਾਸਤੇ 'ਚ ਫਾਟ ਕੋਈ ਵੀ ਪੈਂਦੇ ਨੇ ਤੂਹੀ ਵਾਲੇ ਸਾਨੂੰ ਪਤਾ ਹੀ ਆ ਜਦੋਂ 40 ਨੰਬਰ ਫਾਟ ਕੋ ਲੱਗ ਜਾਂਦਾ 15 20 ਮਿੰਟ ਉਹਦੇ ਤੇ ਵੀ ਲੱਗ ਜਾਂਦੇ ਮੇਰਾ ਨਾਮ ਜਲਸਾਰ ਤੇ ਕਿਤਾਸੀਂ ਕਿਹੜੀ ਗੱਡੀ 'ਚ ਕੰਮ ਕਰਦੂ ਸੀ ਮੈਂ ਹੀ ਆਪਣੇ ਨਾਂ 'ਬੱਬਾ' 597 ਕੇ ਇੱਥੇ 18 ਇਹ ਕੀ ਕਾਰਨ ਆ ਜਿਹੜੀ ਹੈਗੇ ਐਮਰਜੈਂਸੀ ਅਟੈਂਡ ਕਿਉਂ ਨਹੀਂ ਹੋ ਰਹੀਆਂ ਕੀ ਗੱਲ ਇਹ ਸਾਰਾ ਨੂੰ ਰਾਤ ਹੀ ਬੈਕ ਕਾਲ ਆਈ ਜੀ ਦਾ ਇੱਕ ਸਿੱਟਾ ਲਾ ਕੇ ਜੀ ਹਾਂ ਇਹਨੇ ਵੀ ਆਪਨੇ ਗੱਡੀ ਦਾ ਜੀਪੀਐਸ ਇਸ਼ੂ ਹੋ ਰਿਹਾ ਹੈ ਅੱਛਾ ਇਸ ਦਾ ਕੀ ਹੱਲ ਹੈ ਅੱਛਾ ਇਹ ਲੋੜੋ ਤੋਂ ਖਰਾਬ ਹੈ ਲੋੜੋ ਤੋਂ ਖਰਾਬ ਹੈ ਰਾਤ ਹੀ ਸਾਰਾ 1.5 ਮਿੰਟ ਨੂੰ ਕਾਲ ਆਈ ਤੇ ਇਸ ਤੋਂ ਇਲਾਵਾ ਜਿਹੜੀ ਜਿਵੇਂ ਰਖੜੇ ਦੀ ਗੱਡੀ ਆ ਉਹ ਵੀ ਖਰਾਬ ਆ ਅੱਛਾ ਉਹਨਾਂ ਵਾਰੀ ਕਿਸੇ ਹੋ ਸਟਾਫ ਤੋਂ ਪੁੱਛਾ ਕਰ ਸਕਦੇ ਨਹੀਂ ਰਖੜੇ ਦੀ ਵੀ ਨਹੀਂ ਆ ਰਹੀ ਗੱਡੀ ਹਾਂ ਜਰੂਰ ਸਟਾਫ ਤੋਂ ਉੱਥੇ ਜਾ ਕੇ ਪੜਾ ਚੱਲ ਪੂਰੀ ਫਿਲਮ ਐਂਬੂਲੈਂਸ ਨੇ ਹਸਪਤਾਲ ਵਾ ਪੂਰੀ ਤਾਂ ਸਾਡੀ ਇੱਕ ਹੀ ਆ ਅੱਛਾ ਇੱਕੋ ਆ ਫਿਰ ਜਿਵੇਂ ਐਮਰਜੈਂਸੀ ਜੁਣ ਹੁਣ ਆਈ ਆ ਐਕਸੀਡੈਂਟ ਕੇਸ ਆਇਆ ਚੰਨੋ ਤੋਂ ਆਇਆਗਾ ਤੇ ਤੁਸੀਂ ਤੋਂ ਤੁਸੀਂ ਜੇ ਹੁੰਦੇ ਮੌਕੇ ਤੇ ਟੈਂਡ ਕਰ ਸਕਦੇ ਸੀ ਸਰ ਟੈਂਡ ਤਾਂ ਅਸੀਂ ਕਰ ਸਕਦੇ ਜੀ ਸਾਨੂੰ ਪਰਮਿਸ਼ਨ ਹਾਂ ਜੋ ਆਡਾ ਜੀਪਏ ਸਾਨੂੰ ਸ਼ੋਅ ਹੋ ਰਿਹਾ ਉੱਪਰੋਂ ਪਰਮਿਸ਼ਨ ਨਹੀਂ ਆ ਰਹੀ ਉਹ ਐਕਸ਼ਨ ਨੂੰ ਕੇਸ ਕరుణਾ ਹੀ ਨਹੀਂ ਕੇ ਲਾਇਆ ਉੱਪਰੋਂ ਕੇਸ ਵੀ ਨਹੀਂ ਆਇਆ ਨਾ ਇਹ ਉਹਨਾਂ ਨੇ ਉੱਪਰੋਂ ਬੰਦ ਕਰਿਆ ਹੈ ਇਹਨਾਂ ਦਾ ਕੇਸ ਆਉਂਦਾ ਸੀ ਲੈ ਲੈਣੇ ਠੇਕੇਦਾਰ ਕੌਣਾ ਹੈ ਇਹਨਾਂ ਦਾ ਸਾਰੇ ਇਹਦਾ ਸਾਡੇ ਅਮਨਦੀਪ ਸਰ ਨੇ ਸੀ ਸਰ ਜੀਰਪੁਰ ਤੋਂ ਆ ਜੀ ਜਿੰਦਣਾ ਸਾਡੀ ਗੱਲ ਵੀ ਕਰਾ ਦੇ ਪਤਾ ਕਿੰਨੇ ਇੰਜਰਡ ਹੋਏ ਨੇ ਤੇ ਸਰ ਓਵਰ ਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਇੱਥੇ ਟਕਿਆ ਦੋ ਮੋਟਰਸਾਈਕਲ ਤੇ ਆਪਸ ਵਿੱਚ ਭੜਗੇ ਦੋਨੇ ਮੋਟਰਸਾਈਕਲ ਇਹਨਾਂ ਚ 4 ਬੰਦੇ ਸੱਟਾਂ ਲੱਗੀਆਂ ਨੇ ਦੋ ਬੰਦੇ ਰੈਫਰ ਕਰਤੇ ਪੱਲੇ ਲੱਗੇ ਦੋ ਬੰਦੇ ਇੱਥੇ ਦਾਖਲ ਨੇ ਇੱਕ ਕੌਣ ਕੌਣ ਉਰੇ ਦਾਖਲ ਨੇ ਇੱਥੇ ਇੱਕ ਲੇਡੀ ਜੀ ਇੱਕ ਉਹਨਾਂ ਦਾ ਮੁੰਡਾ ਮੰਨੀ ਹੈ ਕੀ ਨਾਮ ਕੀ ਹੈ ਲੇਡੀਸ ਤੇ ਮੈਡਮ ਲੇਡੀ ਦਾ ਨਾਮ ਗਰਮੇਲ ਕੌਰ ਤੇ ਮੁੰਡੇ ਦਾ ਮੰਨੀ ਹੈ ਨਾਲੇ ਪਿੰਡ ਦੇ ਨੇ ਅੱਛਾ ਕਿੱਥੇ ਜਾ ਰਹੇ ਸੀ ਇਹ ਇਹ ਆਪਣੇ ਆਪਣੇ ਪਿੰਡ ਕੋ ਇੱਥੇ ਨਾਬੇ ਨੂੰ ਆ ਰਹੇ تھے ਉਹ ਜਿਹੜੇ ਮੁੰਡੇ ਮੋਟਰਸਾਈਕਲ ਉਹ ਇੱਥੋਂ ਜਾ ਰਹੇ ਸੀ ਆਪਣੇ ਫੋਕਲਗੰਦਵ ਕਿੱਥੋਂ ਗਿਰੇ ਨੇ ਉਹ ਜਿਹੜੇ ਦੂਜਾ ਨਹੁਰ ਦੇ ਉੱਪਰ ਹੋਏ ਸੀ ਜਿਹੜਾ ਨਾ ਪੁਲ 'ਚ ਆਪਸ ਭিট ਗਏ ਲੋਕੀ ਨੇ ਇੱਕ ਨੀਚੇ ਵੀ ਗਿਰਿਆ ਨੀਚੇ ਦੇਖਦੇ ਆਂ ਇਹੋ ਕੋਈ ਤਾਂ ਲੱਗਿਆ ਪੁਲ ਦੇ ਉੱਪਰ ਭিট ਗਏ ਆਪ ਕੰਡੀਸ਼ਨ ਕਿਵੇਂ ਹੈ ਜੀ ਕੰਡੀਸ਼ਨ ਦੋ ਸੀਰੀਅਸ ਨਹੀਂ ਦੋ ਨੂੰ ਰੈਫਰ ਕਰਾਇਆ ਨੇ ਪਟਿਆਲੇ ਦਾ ਜਿਹੜੇ ਰੈਫਰ ਕਰੇ ਉਹਨਾਂ ਦਾ ਨਾਮ ਕੀ ਹੈ ਜੀ ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਨੇ ਕੀ ਕਾਰਵਾਈ ਫਰਦਰ ਰੱਖਣੀ ਹੈ ਇਹ ਦੇਖਦੇ ਆਂ ਜਿਹੜੀ ਵੀ ਕਾਰਵਾਈ ਬਣਦੀ ਆ ਕਰਦੇ ਆਂ